ਮੁੰਡੇ ਤੋਂ ਕੁੜੀ ਬਣੀ ਇਹ ਕ੍ਰਿਕਟਰ, ਫਿਰ ਲਾਏ ਹੋਰ ਕ੍ਰਿਕਟਰਾਂ ਤੇ ਗੰਭੀਰ ਦੋਸ਼। ਬਹੁਤ ਵੱਡੇ ਰਹਿ ਚੁੱਕੇ ਕ੍ਰਿਕਟਰ ਦੀ ਹੈ ਔਲਾਦ। ਸੰਜੇ ਬਾਂਗੜ ਦੇ ਬੇਟੇ ਨੇ ਹਾਲ ਹੀ ਵਿੱਚ ਹਾਰਮੋਨ ਦੀ ਸਮੱਸਿਆ ਕਾਰਨ ਆਪਣੇ ਆਪ ਨੂੰ ਇੱਕ ਲੜਕੀ Anaya Bangar ਵਿੱਚ ਬਦਲ ਲਿਆ। ਹੁਣ ਉਹ ਇੰਗਲੈਂਡ ਵਿੱਚ ਰਹਿੰਦੀ ਹੈ। ਉਸਨੇ ਕੁਝ ਸਾਲ ਪਹਿਲਾਂ ਇੰਗਲੈਂਡ ਵਿੱਚ ਆਪਣਾ ਲਿੰਗ ਬਦਲਿਆ। ਅਨਾਇਆ ਨੇ ਇੱਕ ਇੰਟਰਵਿਊ ਦੌਰਾਨ ਵੱਡਾ ਦਾਅਵਾ ਕੀਤਾ। ਅਨਾਇਆ ਨੇ ਕਿਹਾ ਕਿ ਕੁਝ ਕ੍ਰਿਕਟਰਾਂ ਨੇ ਮੈਨੂੰ ਆਪਣੀਆਂ ਨਿਊਡ ਫੋਟੋਆਂ ਭੇਜਣ ਲਈ ਕਿਹਾ ਅਤੇ ਇੱਕ ਸਾਬਕਾ ਕ੍ਰਿਕਟਰ ਨੇ ਮੈਨੂੰ ਆਪਣੇ ਨਾਲ ਸੌਣ ਲਈ ਵੀ ਕਿਹਾ। ਇੱਕ ਇੰਟਰਵਿਊ ਦੌਰਾਨ ਅਨਾਇਆ ਤੋਂ ਪੁੱਛਿਆ ਗਿਆ ਕਿ ਤੁਹਾਨੂੰ ਕਦੋਂ ਲੱਗਾ ਕਿ ਤੁਸੀਂ ਗਲਤ ਲਿੰਗ ਵਿੱਚ ਹੋ? ਇਸ ਤੇ ਅਨਾਇਆ ਨੇ ਕਿਹਾ ਕਿ ਜਦੋਂ ਉਹ 8 ਜਾਂ 9 ਸਾਲ ਦੀ ਸੀ ਤਾਂ ਉਹ ਆਪਣੀ ਮਾਂ ਦੀ ਅਲਮਾਰੀ ਚੋਂ ਕੱਪੜੇ ਚੋਰੀ ਕਰਕੇ ਪਹਿਨ ਲੈਂਦੀ ਸੀ ਅਤੇ ਫਿਰ ਸ਼ੀਸ਼ੇ ਵਿੱਚ ਦੇਖ ਕੇ ਕਹਿੰਦੀ ਸੀ, ਮੈਂ ਲੜਕੀ ਹਾਂ ਅਤੇ ਲੜਕੀ ਹੀ ਰਹਿਣਾ ਚਾਹੁੰਦੀ ਹਾਂ। ਅਨਾਇਆ ਮੁਸ਼ੀਰ ਖਾਨ, ਸਰਫਰਾਜ਼ ਖਾਨ, ਯਸ਼ਵੀ ਜੈਸਵਾਲ ਵਰਗੇ ਮਸ਼ਹੂਰ ਕ੍ਰਿਕਟਰਾਂ ਨਾਲ ਖੇਡ ਚੁੱਕੀ ਹੈ। ਅਨਾਇਆ ਇਸ ਸਮੇਂ ਯੂਨਾਈਟਿਡ ਕਿੰਗਡਮ ਵਿੱਚ ਰਹਿੰਦੀ ਹੈ। ਅਨਾਇਆ ਨੇ ਕਿਹਾ, ਮੈਨੂੰ ਆਪਣੇ ਬਾਰੇ ਸਭ ਕੁਝ ਛੁਪਾਉਣਾ ਪਿਆ ਕਿਉਂਕਿ ਅਨਾਇਆ ਦੇ ਪਿਤਾ ਇੱਕ ਮਸ਼ਹੂਰ ਹਸਤੀ ਹਨ। Cricket ਦੀ ਦੁਨੀਆ ਅਸੁਰੱਖਿਅਤ ਅਤੇ ਜ਼ਹਿਰੀਲੇ ਮਰਦਾਂ ਨਾਲ ਭਰੀ ਹੋਈ ਹੈ। ਲਿੰਗ ਪੁਨਰ ਨਿਰਧਾਰਤ ਸਰਜਰੀ ਤੋਂ ਬਾਅਦ ਸਾਥੀ ਕ੍ਰਿਕਟਰਾਂ ਦੀ ਪ੍ਰਤੀਕਿਰਿਆ ਬਾਰੇ ਪੁੱਛੇ ਜਾਣ ਤੇ ਅਨਾਇਆ ਨੇ ਕਿਹਾ, ਮੈਨੂੰ ਬਹੁਤ ਪਰੇਸ਼ਾਨੀ ਹੋਈ। ਅਨਾਇਆ ਦੀ ਕਹਾਣੀ ਅਜਿਹੇ ਸਮੇਂ ਵਿੱਚ ਸਾਹਮਣੇ ਆਈ ਹੈ ਜਦੋਂ ਅੰਤਰਰਾਸ਼ਟਰੀ Cricket ਕੌਂਸਲ ਨੇ ਹਾਲ ਹੀ ਵਿੱਚ Cricket ਵਿੱਚ ਟਰਾਂਸਜੈਂਡਰ ਔਰਤਾਂ ਲਈ ਆਪਣੇ ਨਿਯਮ ਬਦਲ ਲਏ ਨੇ। ਇਸ ਤੋਂ ਬਾਅਦ ਇੰਗਲੈਂਡ ਦੀ ਟਰਾਂਸਜੈਂਡਰ ਬੋਰਡ ਨੇ ਵੀ ਆਪਣੀ ਨੀਤੀ ਵਿੱਚ ਬਦਲਾਅ ਕੀਤਾ ਹੈ। ਇਸ ਤੋਂ ਬਾਅਦ ਟਰਾਂਸਜੈਂਡਰ ਦੇ ਟੀਅਰ 1 ਅਤੇ 2 ਦੇ ਅੰਤਰਰਾਸ਼ਟਰੀ ਮੈਚਾਂ ਅਤੇ ਉੱਪਰਲੇ ਸਿਖਰ ਦੀ ਘਰੇਲੂ Cricket ਖੇਡਣ ਤੋਂ ਰੋਕ ਲਗਾ ਦਿੱਤੀ ਹੈ। ਹੁਣ ਦੇਖਣਾ ਇਹ ਬਣਦਾ ਹੈ ਕਿ ਅਨੰਨਿਆ ਆਪਣੀ ਥਾਂ ਭਾਰਤੀ ਮਹਿਲਾ Cricket ਟੀਮ ਵਿੱਚ ਬਣਾ ਸਕਦੀ ਹੈ ਜਾਂ ਨਹੀਂ। Bureau report, Chardikla Time TV.
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.